ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਲਾਸਟ ਤੇ ਆਪਾਂ ਕੁਝ ਗਰਮੀਆਂ ਵਾਲੇ ਸੂਟ ਤੇ ਘੱਟ ਪ੍ਰਾਈਸ ਵਾਲੇ ਲਗਾਏ ਹੁੰਦੇ ਨੇ। ਹਾਂਜੀ, ਇਹ ਰਹਿਣਗੇ ਜੀ ਪਿਓਰ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਫੈਬਰਿਕ ਮਿਲੇਗਾ। ਪ੍ਰਿੰਟ ਬਹੁਤ ਹੀ ਸੋਹਣਾ ਦਿੱਤਾ ਗਿਆ। ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ, ਕੱਟ ਦਾ ਨਾਲ ਵਰਕ ਕੀਤਾ ਗਿਆ। ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਪ੍ਰਾਈਸ ਆਪਾਂ ਪਰ ਮੀਟਰ ਦੇ ਉੱਪਰ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਪਿਓਰ ਕਰੇਪ ਦਾ ਸੂਟ ਰਹੇਗਾ, ਚਿਨੌਨ ਦਾ ਦੁਪੱਟਾ ਰਹੇਗਾ, ਹੈਂਡ ਵਰਕ ਕੀਤਾ ਗਿਆ ਬਹੁਤ ਹੀ ਸੋਹਣਾ। ਫਰੰਟ ਐਂਡ ਬੈਕ ਤੇ ਸੇਮ ਹੈਂਡ ਵਰਕ ਰਹੇਗਾ, ਪਾਕਿਸਤਾਨੀ ਸਟਾਈਲ 'ਚ ਤਿਆਰ ਕੀਤਾ ਗਿਆ। ਹਾਂਜੀ, ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ ਮਿਲੇਗਾ ਜੀ ਫੁੱਲ ਸੂਟ ਔਰਗੈਂਜ਼ਾ ਦਾ ਮਿਲੇਗਾ, ਬਹੁਤ ਹੀ ਸੋਹਣਾ। ਇਸ ਦੇ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ, ਫੁੱਲ ਵਰਕ ਰਹੇਗਾ। ਪਿੱਕ ਆਪਾਂ ਇੱਕ ਸੂਟ ਦੀ ਖੋਲ ਕੇ ਦਿਖਾ ਦਿੱਤੀ ਹੈ, ਚੈੱਕ ਕਰ ਸਕਦੇ ਹੋ। ਮੋਡਾਲ ਕਾਟਨ ਦੀ ਤੁਹਾਨੂੰ ਬਾਟਮ ਮਿਲੇਗੀ, ਦੁਪੱਟਾ ਤੁਹਾਨੂੰ ਔਰਗੈਂਜ਼ਾ ਦਾ ਮਿਲੇਗਾ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਤੁਹਾਨੂੰ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਰਹੇਗਾ, ਕੈਂਬਰਿਕ ਕਾਟਨ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ। ਪ੍ਰਿੰਟ ਵੀ ਬਹੁਤ ਹੀ ਸੋਹਣਾ ਦਿੱਤਾ ਗਿਆ। ਪਿਓਰ ਦਾ ਤੁਹਾਨੂੰ ਦੁਪੱਟਾ ਮਿਲੇਗਾ ਪ੍ਰਿੰਟਡ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਕਾਟਨ ਦੇ ਹੀ ਸੂਟ ਮਿਲਣਗੇ। ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲੇਗਾ, 5 ਮੀਟਰ ਦੀ ਕੱਟ ਰਹੇਗੀ, ਕੈਂਬਰਿਕ ਕਾਟਨ ਡਿਜੀਟਲ ਪ੍ਰਿੰਟ ਮਿਲਣਗੇ ਬਹੁਤ ਹੀ ਸੋਹਣੇ, 5 ਮੀਟਰ ਦੀ ਕੱਟ ਰਹੇਗੀ, ਆਲ ਓਵਰ ਸੂਟ ਰਹੇਗਾ। ਬਹੁਤ ਹੀ ਸੋਹਣੇ ਕਲਰ ਨੇ। ਵੱਡੀ ਬੂਟੀ ਵਾਲੇ ਸੂਟ ਰਹਿਣਗੇ, ਨਿੱਕੀ ਨਿੱਕੀ ਬੂਟੀ ਵਾਲੇ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਏ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਹੈ, ਇਹ ਵੀ ਤੁਹਾਨੂੰ ਕੈਂਬਰਿਕ ਕਾਟਨ ਦੇ ਹੀ ਸੂਟ ਮਿਲਣਗੇ, ਬਹੁਤ ਹੀ ਸੋਹਣੇ। ਚਾਰ ਕਲਰ ਤੁਹਾਨੂੰ ਮਿਲ ਜਾਣਗੇ। ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗੀ। ਪ੍ਰਿੰਟ ਇਹਨਾਂ ਵਿੱਚ ਬਹੁਤ ਹੀ ਸੋਹਣਾ ਦਿੱਤਾ ਗਿਆ। ਅਗਲੇ ਸੂਟ ਰਹਿਣਗੇ ਕੈਂਬਰਿਕ ਕਾਟਨ ਦੇ, ਸ਼ਰਟ ਪ੍ਰਿੰਟਡ ਰਹੇਗੀ, ਬਾਟਮ ਤੁਹਾਨੂੰ ਇਹਦੇ ਨਾਲ ਪਲੇਨ ਮਿਲੇਗੀ। ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ। ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਮਿਲੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।